ਸਾਹਮਣੇ ਆ ਜੀ ਅੱਜ ਬਲਾਕ ਸੰਮਤੀ ਤੇ ਜ਼ਿਲਾ ਪ੍ਰੀਸ਼ਦ ਦੀਆਂ ਚੋਣਾਂ। ਅੱਜ ਚਾਰ ਤਰੀਕ ਨਾਮਜ਼ਦਗੀ ਭਰਨ ਦਾ ਆਖਰੀ ਦਿਨ ਸੀ। ਅੱਜ ਦੁਪਹਿਰ ਤੋਂ ਹੀ ਸਾਰੇ ਹਲਕਿਆਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਬਾਕੀ ਸਾਰੀਆਂ ਪਾਰਟੀਆਂ ਦੇ ਇੱਥੇ ਜਿਹੜੇ ਨੇ ਉਹ ਵਰਕਰ ਤੇ ਖੜੇ ਨੇ ਤੇ ਜਿਹੜੇ ਉਮੀਦਵਾਰ ਨੇ ਉਹ ਕਾਗਜ਼ ਭਰਨ ਆਏ ਨੇ। ਲੇਕਿਨ ਸਰਕਾਰ ਦੀ ਧੱਕੇਸ਼ਾਹੀ ਤੇ ਖਾਸ ਤੌਰ ਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਡੀਐਸਪੀ ਮਜੀਠਾ, ਐਸਐਚਓ, ਸਾਰੇ ਗੇਟ ਤੇ ਕੈਮਰਾ ਮਾਰ ਕੇ ਵੇਖ ਲਓ, ਉਹ ਖਲੋਤੇ ਨੇ, ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਅਸੀਂ ਬਾਰਾਂ ਵਜੇ ਤੋਂ ਬਾਅਦ ਪੌਣੇ ਤਿੰਨ ਵਜੇ ਅਸੀਂ ਆਪ ਖੁਦ ਇੱਥੇ ਚੱਲ ਕੇ ਆਏ ਹਾਂ, ਸਾਡੀ ਸਾਰੀ ਸਮੁੱਚੀ ਟੀਮ। ਲੇਕਿਨ ਇਹਨਾਂ ਨੇ ਬਿਲਕੁਲ ਧੱਕੇਸ਼ਾਹੀ ਕੀਤੀ ਆ। ਆਮ ਆਦਮੀ ਪਾਰਟੀ ਦੇ ਬੰਦੇ ਜਿਹੜੇ ਨੇ ਉਹ ਅੰਦਰ ਨੇ ਔਰ ਉਹ ਕਾਗਜ਼ ਭਰਨ ਜਾ ਰਹੇ ਨੇ। ਸਾਡੇ ਕਿਸੇ ਵੀ ਬੰਦੇ ਨੂੰ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਆ ਸਾਰੇ ਲੋਕ ਇੱਥੇ ਖੜੇ ਨੇ। ਇਸ ਕਰਕੇ ਮੈਂ ਸਮਝਦਾ ਵੀ ਇਹਨਾਂ ਨੂੰ ਵੈਸੇ ਹੀ ਫਿਰ ਇਲੈਕਸ਼ਨ ਕਰਾਉਣੀ ਨਹੀਂ ਸੀ ਚਾਹੀਦੀ। ਇਹ ਧੱਕੇਸ਼ਾਹੀ ਕਿਉਂ ਕਰਦੇ ਨੇ? ਜੇ ਇਹਨਾਂ ਨੂੰ ਆਪਣੇ ਚਾਰ ਸਾਲਾਂ ਦੇ ਉੱਤੇ ਇੰਨਾ ਹੀ ਮਾਣ ਹੈ ਤੇ ਸਾਫ਼ ਸੁਥਰੀ ਇਲੈਕਸ਼ਨ ਕਰਾਉਂਦੇ। ਇਹਨਾਂ ਨੂੰ ਪਤਾ ਸੀ ਵੀ ਲੋਕਾਂ ਨੇ ਇਹਨਾਂ ਦੇ ਨਾਲ ਕੀ ਕਰਨਾ ਹੈ। ਇਸ ਕਰਕੇ ਇਹਨਾਂ ਨੇ ਸਾਡੇ ਜਿਹੜੇ ਕੋਈ ਦੋ ਚਾਰ ਦੇ ਕਾਗਜ਼ ਦਾਖਲ ਹੋਏ ਨੇ, ਸਾਨੂੰ ਪਤਾ ਲੱਗਾ ਕਿ ਉਹ ਵੀ ਇਹ ਰੱਦ ਕਰਾਉਣ ਜਾ ਰਹੇ ਨੇ। ਇਸ ਕਰਕੇ ਕਿਸੇ ਵੀ ਸਾਡੇ ਚੰਗੇ ਜ਼ੋਨਾਂ ਦੇ ਵਿੱਚੋਂ ਉਮੀਦਵਾਰ, ਜਿੰਨੇ ਸਾਡੇ ਇੱਥੇ ਉਮੀਦਵਾਰ ਨੇ, ਉਹਨਾਂ ਦੇ ਕਿਸੇ ਦੇ ਵੀ ਕਾਗਜ਼ ਭਰਨ ਦਿੱਤੇ ਨਹੀਂ ਜਾ ਰਹੇ। ਇਹ ਜਿਹੜਾ ਬਲ ਦਾ ਇਹ ਪ੍ਰਯੋਗ ਕਰ ਰਹੇ ਨੇ, ਡਾਂਗ ਦਾ ਪ੍ਰਯੋਗ ਕਰ ਰਹੇ ਨੇ। ਡੀਐਸਪੀ ਬਾਰ-ਬਾਰ, ਡੀਐਸਪੀ ਤੇ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਆਗੂ ਦੇ ਘਰ ਜਾ ਕੇ, ਮੇਰੇ ਕੋਲ ਤਸਵੀਰਾਂ ਨੇ ਕਿ ਇਹ ਬੰਦੇ ਸ਼ਾਮਲ ਕਰਾਉਂਦਾ ਰਿਹਾ, ਜਾ ਕੇ ਉਹਨਾਂ ਨੂੰ ਦਬਕੇ ਮਾਰਦਾ ਰਿਹਾ ਕਿ ਤੁਸੀਂ ਆਮ ਆਦਮੀ ਪਾਰਟੀ ਨਾਲ ਚੱਲੋ, ਧਰਮਿੰਦਰ ਕਲਿਆਣ ਜੀ। ਇਹਦੀ ਮੈਂ ਸ਼ਿਕਾਇਤ ਇਲੈਕਸ਼ਨ ਕਮਿਸ਼ਨ ਨੂੰ ਵੀ ਕਰਨ ਜਾ ਰਿਹਾ। ਇਸ ਕਰਕੇ ਇਹਨਾਂ ਨੇ ਕੱਲ ਵੀ ਸਾਡੇ ਉਮੀਦਵਾਰ ਮੋੜੇ ਸੀ ਤੇ ਕਹਿੰਦੇ ਸੀ ਕੋਈ ਨਹੀਂ, ਤੁਸੀਂ ਕੱਲ ਆ ਜਾਓ। ਤੇ ਅੱਜ ਤੁਸੀਂ ਹਾਲਾਤ ਮਾਰ ਵੇਖ ਲਓ, ਕੈਮਰਾ ਮਾਰ ਕੇ ਵੇਖ ਲਓ ਕਿ ਕਿਵੇਂ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਮਾਤਾਵਾਂ ਤੇ ਭੈਣਾਂ, ਆਹ ਸਾਡੀਆਂ ਫਾਈਲਾਂ ਵੇਖ ਲਓ, ਸਾਰਿਆਂ ਦੇ ਹੱਥ 'ਚ ਨੇ। ਇਹ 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 ਹਾਲਾਤ ਨੇ ਮਜੀਠੇ ਹਲਕੇ ਦੇ। ਤੇ ਮੈਂ ਸਮਝਦਾ ਕਿ ਅਸੀਂ ਮੁੱਖ ਮੰਤਰੀ ਪੰਜਾਬ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਜੇ ਤੁਸੀਂ ਲੋਕਾਂ ਦੇ ਨਾਲ ਇੰਨਾ ਹੀ ਚੰਗਾ ਕੰਮ ਕੀਤਾ ਹੁੰਦਾ ਤੇ ਅੱਜ ਤੁਹਾਨੂੰ ਇਹ ਹਾਲਾਤ ਵੇਖਣੇ ਨਹੀਂ ਸਨ ਆਉਂਦੇ। ਪਰ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਇਲੈਕਸ਼ਨ ਕਮਿਸ਼ਨ ਇਹਦੇ ਵੱਲ ਉਚੇਚੇ ਤੌਰ ਤੇ ਧਿਆਨ ਦੇਵੇ ਦੇਣਗੇ ਤੇ ਇਹ ਜਿਹੜੇ ਮੁਲਾਜ਼ਮ ਨੇ ਇਹਨਾਂ ਦੇ ਵਿਰੁੱਧ ਵੀ ਕਰੜੀ ਜਿਹੜੀ ਆ ਉਹ ਕਾਰਵਾਈ ਕਰਨਗੇ। ਤੇ ਮੈਂ ਹੀ ਸਮਝਦਾ ਕਿ ਸਾਡੇ ਵਾਸਤੇ ਇਸ ਮਜੀਠੇ ਹਲਕੇ ਦੀ ਜਿਹੜੀ ਚੋਣ ਹੈ ਉਹ ਸਹੀ ਢੰਗ ਨਾਲ, ਚਾਹੇ ਸਾਡੀਆਂ ਨਾਮਜ਼ਦਗੀਆਂ ਦਾ ਸਾਨੂੰ ਇੱਕ ਦਿਨ ਹੋਰ ਦਿੱਤਾ ਜਾਵੇ, ਸਪੈਸ਼ਲ ਤੌਰ ਤੇ ਸਾਡੀਆਂ ਨਾਮਜ਼ਦਗੀਆਂ ਦੁਬਾਰਾ ਲਈਆਂ ਜਾਣ।
ਅੰਦਰ ਸਹੀ ਕੀਤੇ ਹੋਏ ਨੇ, ਸਾਡੇ ਬੰਦੇ ਬੰਦਿਆਂ ਨੂੰ ਅੰਦਰ ਜਾਣ ਨਹੀਂ ਦੇ ਰਹੇ। ਜੇ ਜੇ ਕੋਰਟ ਨੇ ਕਿਹਾ ਹੈ ਕਿ ਤੁਸੀਂ ਇਲੈਕਸ਼ਨ ਕਰਾਓ ਤੇ ਤੁਸੀਂ ਡੈਮੋਕ੍ਰੇਸੀ ਫੋਲੋ ਕਰਨੀ ਹੈ, ਤਾਂ ਲੋਕਾਂ ਨੂੰ ਅੰਦਰ ਜਾਣ ਦਿਓ। ਜਾਂ ਤਾਂ ਤੁਸੀਂ ਇਲੈਕਸ਼ਨ ਕਰਾਓ ਨਾ, ਇਹ ਨਾਟਕ ਕਰਨ ਦਾ, ਪੈਸੇ ਬਰਬਾਦ ਕਰਨ ਦਾ ਕੋਈ ਫਾਇਦਾ ਨਹੀਂ ਹੈ।
ਲੋਕਾਂ ਦਾ ਕੀ ਕੀ ਕਹਿਣਾ ਜੀ ਤੁਹਾਨੂੰ, ਕੀ ਕਿਸ ਤਰ੍ਹਾਂ ਦੀ ਸ਼ਿਕਾਇਤਾਂ ਆ ਰਹੀਆਂ?
ਸ਼ਿਕਾਇਤਾਂ ਤਾਂ ਇਹ ਧੱਕੇਬਾਜ਼ੀ ਹੋ ਰਹੀ ਹੈ ਕਿ ਜਿਵੇਂ ਤਰਨ ਤਾਰਨ ਹੋਇਆ ਸੀ, ਉਸ ਤਰ੍ਹਾਂ ਹੁਣ ਫੇਰ ਕਰ ਰਹੇ। ਇਹ ਧੱਕੇ ਦੀ ਸਰਕਾਰ ਹੈ, ਧੱਕੇ ਦੇ ਧੱਕਾ ਕਰਦੀ ਹੈ ਗੱਲਾਂ। ਹੋਰ ਕੁਛ ਨਹੀਂ ਕਰਦੀ।
ਪ੍ਰਸ਼ਾਸਨ ਕੀ ਕਹਿ ਰਿਹਾ?
ਪ੍ਰਸ਼ਾਸਨ ਨੇ ਕੀ ਕਹਿਣਾ ਹੈ? ਪ੍ਰਸ਼ਾਸਨ ਅੰਦਰ ਨਹੀਂ ਜਾਣ ਦੇ ਰਿਹਾ। ਇਲੈਕਸ਼ਨ ਕਮਿਸ਼ਨ ਵਾਲੇ ਕਹਿ ਰਹੇ ਲੋਕਾਂ ਨੂੰ ਅੰਦਰ ਭੇਜੋ।
ਚਾਰ ਪੰਜ ਜੂਨ ਜਿਹੜੇ ਆ ਉਹ ਅੰਦਰ ਜਾ ਚੁੱਕੇ ਆ ਤੇ ਪੀਸਫੁਲੀ ਸਾਰੀ ਪ੍ਰੋਸੀਜਰ ਜਿਹੜਾ ਵਾ ਪੀਸਫੁਲੀ ਚੱਲ ਰਿਹਾ।
ਸਰ, ਲੋਕਾਂ ਦਾ ਕਹਿਣਾ ਕਿ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਗੇਟ ਬੰਦ ਕੀਤੇ ਗਏ ਨੇ।
ਇੱਦਾਂ ਦੀ ਕੋਈ ਗੱਲ ਨਹੀਂ ਆ, ਕਿਉਂਕਿ ਅਸੀਂ ਸਿਰਫ ਕਿਉਂਕਿ ਅਹ, ਜਿਹੜੇ ਸਾਡੇ ਆਰ ਓ ਆ, ਉਹਨਾਂ ਦੇ ਹੁਕਮਾਂ ਅਨੁਸਾਰ ਜਾਂ ਸਮਝ ਲਓ ਜਾਂ ਪ੍ਰੋਸੀਜਰ ਮੁਤਾਬਕ ਸਿਰਫ ਜਿਹੜੇ ਕੈਂਡੀਡੇਟ ਹੈ ਉਹੀ ਅੰਦਰ ਜਾ
ਲੋਕਾਂ ਦਾ ਕਹਿਣਾ ਵੀ ਜੇ ਕਹੀਏ ਵੀ ਝਾੜੂ ਵੱਲੋਂ ਆ ਤੇ ਫਿਰ ਲੰਘਣ ਦਿੰਦੇ ਆ, ਤੇ ਜੇ ਦੂਜੀ ਪਾਰਟੀ।
ਇੱਦਾਂ ਦੀ ਕੋਈ ਗੱਲ ਨਹੀਂ ਇੱਥੇ ਆ ਰਹੀ। ਦੇਖੋ ਤੁਸੀਂ, ਅੱਜ ਜਿੰਨੇ ਕੈਂਡੀਡੇਟ ਖੜੇ ਆ, ਇਹ ਸਾਰੇ ਦੇ ਸਾਰੇ ਸਾਰੀਆਂ ਪਾਰਟੀਆਂ ਬਿਲੋਂਗ ਕਰਦੇ।
ਜਿਹੜੇ ਅੰਦਰੋਂ ਜਾਣਦੇ ਸੀ, ਜਮ੍ਹਾਂ ਕਰਾ ਕੇ ਆਉਂਦੇ ਆ ਜੀ, ਉਹ ਕਹਿੰਦੇ ਸਿਸਟਮ ਬੜਾ ਸਲੋ ਚਲਾਉਂਦੇ ਨੇ, ਜਾਣਬੁੱਝ ਕੇ ਕਰਦੇ ਨੇ ਜਾਂ
ਇੱਦਾਂ ਦੀ ਕੋਈ ਗੱਲ ਦੇਖੋ, ਅੰਦਰ ਦਾ ਜਿਹੜਾ ਸਿਸਟਮ ਹੈ, ਅੰਦਰ ਦਾ ਸਿਸਟਮ ਜਿਹੜਾ ਵਾ, ਉਹ ਪ੍ਰਸ਼ਾਸਨ ਜਿਹੜਾ ਵਾ ਉਹ ਵਧੀਆ ਤਰੀਕੇ ਨਾਲ ਚਲਾ ਰਿਹਾ ਔਰ ਸਾਰਾ ਪੀਸਫੁਲੀ, ਇੱਦਾਂ ਦੀ ਕੋਈ ਸ਼ਿਕਾਇਤ ਨਹੀਂ ਕੀਤੀ ਆ ਰਹੀ।
ਮੀਡੀਆ ਦੇ ਵੀ ਰੋਕ ਲਾਏ ਗਏ ਅੰਦਰ ਬਿਲਕੁਲ ਤੇ
ਨਹੀਂ, ਮੀਡੀਆ ਤੇ ਰੋਕ ਨਹੀਂ ਲਗਾਈ, ਕਿਉਂਕਿ ਕਿਉਂਕਿ ਪ੍ਰੋਸੀਜਰ ਹੈ, ਕਿਉਂਕਿ ਅੰਦਰ ਤੇ ਸਾਰਾ ਜਿਹੜਾ ਪ੍ਰੋਸੀਜਰ ਚੱਲ ਰਿਹਾ, ਜੇ ਆਪਾਂ ਮੀਡੀਆ ਨੂੰ ਅੰਦਰ ਭੇਜ ਦਿੰਦੇ ਹਾਂ, ਅਲਾਉ ਕਰ ਦਿੰਦੇ ਹਾਂ, ਉਹ ਫਿਰ ਹੋਰ ਤੋਂ ਥੋੜਾ ਸਲੋ ਹੋ ਸਕਦਾ। ਇਸ ਕਰਕੇ ਆਪਾਂ ਮੀਡੀਆ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਕੋਈ ਵੀ ਕੋਈ ਕਿਸੇ ਵੀ ਗਲਤਫਹਿਮੀ 'ਚ ਨਾ ਰਹਿਣ ਤੇ ਜੋ ਵੀ ਪ੍ਰੋਸੀਜਰ ਚੱਲ ਰਿਹਾ ਬਿਲਕੁਲ ਪ੍ਰਸ਼ਾਸਨ ਔਰ ਜੋ ਅਹ, ਜ਼ਿਲ੍ਹਾ ਪ੍ਰਸ਼ਾਸਨ ਹੈ, ਉਹ ਵਧੀਆ ਤਰੀਕੇ ਨਾਲ ਜਿਹੜੀ ਨੋਮੀਨੇਸ਼ਨ ਜਿਹੜੀ ਹੈ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਠੀਕ ਹੈ, ਇਸ ਵਾਰ ਹੀ ਕਿਉਂ ਮੀਡੀਆ ਤੇ ਜਿਹੜਾ ਦਬਾਅ ਪਾਇਆ ਗਿਆ?
ਨਹੀਂ ਨਹੀਂ, ਕਿਸੇ ਤਰੀਕੇ ਨਾਲ ਮੀਡੀਆ ਤੇ ਕੋਈ ਦਬਾਅ ਨਹੀਂ ਹੈ, ਤੁਹਾਡੇ ਸਾਹਮਣੇ ਮੈਂ ਬੋਲ ਹੀ ਰਿਹਾ। ਇੱਦਾਂ ਦੀ ਕੋਈ ਇੱਦਾਂ ਦਾ ਦਬਾਅ ਦੀ ਕੋਈ ਗੱਲ ਨਾ।
ਠੀਕ ਹੈ ਜੀ। ਅੰਦਰ ਨਹੀਂ ਨਾ ਜਾ ਅੰਦਰ ਨਹੀਂ ਜਾਣ ਦਿੱਤਾ ਗਿਆ।
Thank you very much.